ਲਓ ਜੀ ਮਿੱਤਰੋ, ਅੱਜ ਕੱਢਿਆ ਦੋਏ ਟਰੈਕਟਰ ਤੇ ਦੋਨੇ ਟਰੈਕਟਰਾਂ ਪਿੱਛੇ ਚਲਾ ਕੇ ਦੇਖਣੀਆਂ ਤੂੜੀ ਵਾਲੀਆਂ ਮਸ਼ੀਨਾਂ। ਭਾਗ ਸਿਓ, ਕੀ ਕਹਿੰਦਾ ਫਿਰ ਤੇਰਾ 3630?
ਚਲਾ ਕੇ ਦੇਖ।
ਕਹਿੰਦਾ 3630 ਨੂੰ ਮੈਂ ਹੀ ਚਲਾਉਣਾ, ਹੋਰ ਕੋਈ ਹੱਥ ਨਾ ਲਾ ਦੇਵੇ। ਹੈਂ ਚਾਚੀ, ਪੁਰਾਣਾ ਪੁਰਾਣਾ ਕੌਣ ਆ ਡਰਾਈਵਰ 3630 ਵਾਲਾ?
ਕੋਈ ਨਾ, ਚੱਲ ਜੂਗਾ।
ਪੁਰਾਣਾ ਤਾਂ ਇਹੀ ਹੈ।
ਕਾਰਨਾਮੇ ਨਿਊਆਨਿਆਂ ਦਾ ਸਾਰਾ ਪਤਾ ਨਾਲੇ ਇਹਨੂੰ।
ਇਹਨੂੰ ਆਏਂ ਸਾਰਾ ਪਤਾ ਵੀ ਕਿੱਥੇ ਰੁਕਦਾ ਇਹ ਜਾ ਕੇ।
ਕਿੱਥੇ, ਇਹਦੀ ਨਬਜ਼ ਪਤਾ ਚਾਚਾ ਤੈਨੂੰ, ਹਨਾ? ਹਨਾ, ਘੈਂਟ ਬੰਦਾ, ਘੈਂਟ ਬੰਦਾ।
ਮੈਂ ਤਾਂ ਕਦੇ ਚਲਾਇਆ ਨਹੀਂ।
ਆਪਾਂ ਤਾਂ ਚਲਾਇਆ ਨਹੀਂ ਕਦੇ। ਹਾਂ, ਬਿਲਕੁਲ। ਤੇ ਗੋਗੀ ਬਾਈ ਫਿੰਗਰਾਂ ਪਾ ਰਿਹਾ। ਠੀਕ ਹੈ, ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ ਨੂੰ।
ਦੋ ਕੁ ਫਿੰਗਰ ਪਾ।
ਡਿੰਪਾ ਚਾਚੇ ਨੇ ਵੀ ਜਾਣਾ, ਅੱਜ ਆ ਗਿਆ ਤਾਂ ਫੇਰ ਉਹ ਹਲੇ ਕਹਿੰਦਾ ਸ਼ੁਰੂ ਹੋਇਆ ਨਹੀਂ ਕੰਮ। ਆ ਕੇ ਗਿਆ ਤਾਂ ਚਾਚਾ ਕੱਲ ਉਹ?
ਅੱਜ ਵੀ ਆਇਆ।
ਹਾਂ, ਅੱਜ ਵੀ ਆਇਆ ਤਾਂ, ਸਵੇਰੇ ਆਇਆ ਤਾਂ। ਬਾਕੀ ਅੱਛਾ, ਕ੍ਰਾਸ ਕਰਤਾ ਚੇਂਜ ਇਹਦਾ ਨੋਵੋ ਦਾ, ਹਨਾ? ਠੀਕ ਹੈ, ਠੀਕ ਹੈ।
ਲੀਵਰ ਲਾਉਣ ਲੱਗੇ ਤੇ ਸ਼ੱਕਰ ਤਾਂ ਅਸੀਂ ਵੰਡਣ ਲੱਗੇ ਤੇ।
ਫਿਰ ਉਹ ਸਟਿੱਪ ਪਾਈ ਨਹੀਂ ਹਲੇ, ਹਨਾ? ਠੀਕ ਹੈ।
ਬਾਅਦ ਚੋਂ ਜ਼ਿਆਦਾ ਸਟਿੱਪ ਦਾ ਪਾ
ਗਰੀਸ ਤਾਂ ਆ ਗਿਆ ਨਾ ਸਾਰੇ ਬੈਰਿੰਗਾਂ ਚ ਨੂੰ।
ਆ ਗਿਆ।
ਬਸ।
ਸਟਿੱਪ ਪਾ ਕੇ ਫਿਰ ਲੀਵਰ ਲਾ ਦੇਣੀ।
ਹਾਂ, ਲੀਵਰ ਲੱਗ ਜੂਗਾ ਅੱਜ। ਤੇ ਇਹ ਟਰੈਕਟਰ ਨੇ ਇਹਦੇ ਪਿੱਛੇ ਚੱਲਣਾ ਜੀ ਪੱਕਾ ਹੀ। ਪਿਛਲੀ ਵਾਰ ਜਦ ਉਹ ਲਿਆਂਦਾ ਤਾਂ ਪਿੰਡ 'ਚ ਆਪਣੇ ਇੱਕ ਮਿੱਤਰ ਪਿਆਰ ਨੇ ਉਹ ਚਲਾ ਕੇ ਦੇਖਿਆ ਤਾਂ ਆਪਾਂ ਚਾਈਨੀ ਰੀਪਰ ਤੇ 3630, ਉਹ ਵੀ <coughs> ਸੋਹਣਾ ਚੱਲਿਆ। ਤੇ ਹੁਣ ਇਹਨੇ ਚੱਲਣਾ ਇਹਦੇ ਪਿੱਛੇ। ਦੇਖੋ, ਜੱਚਦਾ ਕਿ ਨਹੀਂ ਪੂਰਾ? ਰੰਗ ਨਾਲ ਜੱਚਦਾ ਸੀ ਪੂਰਾ, ਹੈ ਨਾ? ਮੈਂ ਜੱਚਦਾ ਮਸ਼ੀਨ ਨਾਲ ਪੂਰਾ ਟਰੈਕਟਰ। ਕਿ ਚੱਕੇ ਵੀ ਚਿੱਟੇ ਚਿੱਟੇ ਆ ਗਏ ਨੇ ਇਹਦੇ, ਚੱਕੇ ਚਿੱਟੇ, ਉਹਦੇ ਕਵਰ ਚਿੱਟੇ, ਦੇਖ ਪੂਰਾ ਐਨ ਕੰਬੀਨੇਸ਼ਨ ਘੈਂਟ ਬਣ ਗਿਆ। ਨੋਵੋ ਦੇ ਵੀ ਚਿੱਟੇ ਹੀ ਆਏ ਤਾਂ ਨਾ, ਉਹਦੇ ਕਰੀਮ ਆ ਗਿਆ ਨਾ ਥੋੜੇ ਜਿਹੇ। ਬਾਕੀ ਦੇਖੋ ਜੀ, ਐਵੇਂ ਮੋਡੀਫਿਕੇਸ਼ਨ ਕਰਤੀ ਘਰੇ। ਕਹਿੰਦੇ ਘਰੇ ਬੰਪਰ ਬਣਾਤਾ ਸੀ ਨੇ।
ਇਹਦਾ ਘਰੇ ਬਣਾਤਾ ਬੰਪਰ।
ਤੇਰੀ ਪੱਟੀ ਵੀ ਸਹੀ, ਤੇਰੀ ਹੋਈ ਹੈ ਸਾਰੀ।
ਝੰਡੀਆਂ ਠੀਕ ਆ?
ਸੋਹਣੀ ਆ, ਸੋਹਣੀ, ਬਹੁਤ ਸੋਹਣੇ ਲੱਗਦੇ। ਸ਼ੌਂਕ ਆ ਯਾਰ ਚਾਚਾ, ਚੀਜ਼ਾਂ ਬਣ ਗਈਆਂ ਇੰਨੀਆਂ ਥੋੜੀਆਂ ਕਿ ਨਹੀਂ, ਘੈਂਟ ਲੱਗਦੀਆਂ ਚੀਜ਼ਾਂ।
ਸ਼ੀਸ਼ੇ?
ਹਾਂ, ਉਹ ਵੀ ਸੋਹਣੇ ਆ, ਦੇਖ ਲਏ ਮੈਂ, ਘੈਂਟ ਲੱਗਦੇ।
ਬੱਤੀ?
ਨਹੀਂ, ਠੀਕ ਹੈ ਯਾਰ, ਕੰਫਰਟੇਬਲ ਦੇਖ ਸਾਰਿਆਂ ਨੂੰ ਦੇਖਣਾ। ਜੇ ਮੈਂ ਕਹੀ ਜਾਵਾਂ ਵੀ ਮੈਨੂੰ ਐਂ ਠੀਕ ਲੱਗਦਾ ਨਾ, ਫਿਰ ਤਾਂ ਗੱਲ ਗਲਤ ਆ। ਮੈਂ ਕਿਹੜੇ ਇਕੱਲੇ ਨੇ ਚਲਾਉਣਾ, ਤੈਂ ਵੀ ਚਲਾਉਣਾ, ਤੈਂ ਵੀ ਚੌ ਪੂਰੇ ਕਰਨੇ ਆ ਕਿ ਨਹੀਂ? ਬਾਕੀ ਬਸ ਹੁਣ ਜੋ ਹੋਣਾ ਤਾਂ ਹੋ ਲਿਆ। ਬੜਾ ਸੋਹਣਾ ਲੱਗ ਰਿਹਾ ਟਰੈਕਟਰ। ਤੇ ਹੁਣ ਅੱਜ ਲੀਵਰ ਲਾ ਕੇ ਦੇਖ ਲੈਣੇ ਦੋਨੇ ਟਰੈਕਟਰਾਂ ਦੇ। ਇਹਦੀ ਅੱਛਾ ਬਾਸਕਟ ਘੁਮਾ ਕੇ ਪਾਤੀ, ਪਾਉਣੀ ਆ ਹਲੇ? ਅੱਛਾ, ਹੁਣ ਲੱਗਦੀ ਤਾਂ ਨਹੀਂ? ਅੱਛਾ।
ਨਾ, ਜਿਹੜੀ ਚੈਨੀ ਦੀ ਸ਼ਾਫਟ ਤੀ, ਉਹ ਥੋੜੀ ਜਿਹੀ ਦਿੱਕਤ ਕਰਦੀ ਤੀ, ਕ੍ਰੋਸ ਗਰਮ ਹੋ ਕੇ ਟੁੱਟ ਜਾਂਦਾ ਤਾ। ਹੁਣ ਇਹ ਜਗਤਜੀਤ ਦੀ ਸ਼ਾਫਟ ਆ, ਇਹ ਆਪਾਂ ਨੇ ਇਹਨੂੰ ਪਾਈ ਹੈ, ਇਹਦਾ ਫਰਕ ਆ, ਇਹ ਹੈਵੀ ਚ ਆ ਥੋੜੀ ਜਿਹੀ ਜ਼ਿਆਦਾ। ਪਾ ਚਾਚਾ ਇਹਦੇ ਚ।
ਦਿਖਾ ਇਹਦਾ ਮੂੰਹ। ਉਹ ਕਿੱਥੇ ਆ? ਕੱਟ ਕਿੱਥੇ ਇਹਦਾ ਯਾਰ?
ਲੈ ਦੇਖ ਲੈ ਕੱਟ। ਪਾ। ਭਾਗਾ ਚਾਚਾ ਵੀ ਬੰਦਾ ਘੈਂਟ ਆ ਪੂਰਾ ਐਨ। ਵਧੀਆ, ਵਧੀਆ ਬੰਦਾ ਨਾ ਤੂੰ। ਲੈ ਸ਼ਾਫਟ ਪਾ ਦੇ। ਲੈ ਕੇ ਬਾਬੇ ਦਾ ਨਾਮ। ਲੱਡੂ ਚੱਕ ਕੇ ਲਿਆਈਏ, ਮੱਥਾ ਟੇਕ ਲਈਏ। ਇਹਨਾਂ ਦੇ ਵੀ ਲੀਵਰ ਲਾਉਣੇ ਆਪਾਂ, ਹੈ ਨਾ? ਹੋ ਲੀਵਰ ਲਾਉਣੇ ਇਹਨਾਂ ਦੇ ਵੀ, ਕਿ ਗੁੜ ਨਾਲ ਟੇਕਣਾ ਮੱਥਾ?
ਪਾਪਾ ਜੀ ਦਾ ਐਤਕੀ ਜ਼ੋਰ ਲੱਗਿਆ ਪਿਆ ਤਾਰਾਂ 'ਚ। ਕਿੰਨਾ ਕੁ ਦਿਨ ਦਾ ਕੰਮ ਰਹਿ ਗਿਆ ਤੁਹਾਡਾ ਹਲੇ?
ਹਾਂ, ਹੋ ਗਈ ਫਿਨਿਸ਼।
ਦੇਖੋ, ਡੈਕ ਫਿੱਟ ਕਰਿਆ, ਬੱਤੀ ਲਾਤੀ, ਬਹੁਤ ਕੁਝ ਕਰਿਆ, ਚਾਰਜਰ ਵੀ ਲਾਤਾ, LED ਲਾਤੀ, ਪੱਖਾ।
ਦੱਸ ਦੇ ਕਿ ਜਿਹੜਾ ਅਸੀਂ ਅਸੀਂ ਜਲੂਸ ਕੱਢਦੇ ਆ, ਉਹ ਵੀ ਠੀਕ ਕਰ ਦਿੰਦਾ। ਅਸੀਂ ਤਾਂ ਕੋਈ ਕਸਰ ਨਹੀਂ ਛੱਡਦੇ ਜਲੂਸ ਵਾਲੀ।
ਲਓ ਬਈ, ਡੈਕ ਵੀ ਉਹ ਪਹਿਲਾਂ ਉੱਥੇ ਫਿੱਟ ਕਰਿਆ ਤਾਂ ਉੱਥੇ ਤੇ ਉਰੇ ਆ ਗਿਆ ਥੱਲੇ ਇਹ। ਇੱਥੇ ਜਾਣੀ ਕਿ ਆਏ ਆ ਵੀ ਉੱਥੇ ਪਿੱਛੇ ਦਿਖਣਾ, ਇਹਨੂੰ ਸੀਟ ਵੀ ਉੱਚੀ ਆ, ਡੈਕ ਵੀ ਥੱਲੇ ਆ ਗਿਆ, ਪਿੱਛੇ ਦਿਖਣ 'ਚ ਦਿੱਕਤ ਆ ਰਹੀ ਸੀ ਬਹੁਤ। ਦੋਵਾਂ ਨੂੰ ਹੁਣ 3-3 ਫੁੱਟੀਆਂ LEDਆਂ ਲੱਗ ਗਈਆਂ। ਹੁਣ ਸੰਧੂ ਵੀਰੇ ਦੇ ਕਹਿਣੇ ਜ਼ੋਰ ਪੂਰਾ ਮਾਰਨਗੇ ਕਿ ਤੇਲ ਵੀ ਸੰਧੂ ਵੀਰਾ ਲਵਾ ਕੇ ਲਿਆਇਆ ਛਤਰੀ, ਕਹਿੰਦਾ ਹੁਣ ਤੇਲ ਦਾ ਖਰਚਾ ਵੀ ਘਟ ਗਿਆ, ਜ਼ੋਰ ਵੀ ਪੂਰਾ ਮਾਰਦਾ ਟਰੈਕਟਰ, ਕਹਿੰਦਾ ਫਰਕ ਪੈ ਗਿਆ ਕਹਿੰਦਾ ਬਹੁਤ।
ਫਰਕ ਤਾਂ ਪੈਂਦਾ ਹੀ ਆ ਯਾਰ, ਹੱਦ ਹੁੰਦੀ ਹੈ।
ਵਜਨ ਵੱਧਦਾ ਮੇਰੇ ਟਾਇਰਾਂ ਪਰ ਸਲਿੱਪ ਨਹੀਂ ਹੋਊਗਾ।
ਨਾਲੇ ਡਰਾਈਵਰ ਨੂੰ ਛਾਵਾਂ ਹੋਊਗੀ, ਜ਼ੋਰ ਤਾਂ ਆਪੇ ਮਾਰੂ।
ਹਾਂ, ਟਾਇਰਾਂ ਪਰ। ਅੱਜ ਦੀ ਵੀਡੀਓ 'ਚ ਪਾਇਆ ਮੈਂ, ਕਹਿੰਦਾ ਵੀ ਸਾਰਾ ਕੁਝ ਫਰਕ ਪੈ ਗਿਆ, ਡੀਜ਼ਲ ਖਰਚਾ ਵੀ ਘਟ ਗਿਆ ਕਹਿੰਦਾ ਬਹੁਤ, ਤੇ ਸਟਾਰਟ ਛੇਤੀ ਹੋਣ ਲੱਗ ਗਿਆ।
ਪਲਾਸ ਇਸ ਵਿੱਚ ਪਲਾਸ ਪਿਆ ਉੱਥੇ।
ਉਹ ਵੀ ਮਿੱਤਰੋ, ਪਹਿਲਾਂ ਇੱਕ ਮਸ਼ੀਨ ਧੋਤੀ ਆਪਾਂ ਨੇ, ਅੰਦਰ ਖੜਾਤੀ, ਦੂਈ ਚੈਨੀ ਆ, ਮੈਂ ਯਾਰ ਭਾਗਾ ਚੱਲ ਲੱਗੇ ਮੈਂ ਧੋਣ। ਭਾਗਿਆ ਚ ਟਾਈਮ ਆ ਹੈ
ਹੁੰਦੀ ਆ ਤਾਂ ਹੀ ਧੋ ਹੁੰਦੀ ਆ।
ਤਾਂ ਹੀ ਧੋ ਹੁੰਦੀ ਆ। ਕਹਿੰਦਾ ਵੀ ਜੇ ਮੈਂ ਕਾਇਮ ਆ ਤਾਂ ਹੀ ਧੋਈ ਜਾਂਦੀ ਆ। ਗੱਲ ਤਾਂ ਸਹੀ ਹੈ, ਪਰ ਅੱਜ ਬੱਦਲ ਹੋਇਆ ਵਾ, ਤੁਸੀਂ ਸਮਝ ਸਕਦੇ ਹੋ, ਅੱਜ ਬੱਦਲ ਹੋਇਆ ਵਾ ਦੇਖ। ਪਰ ਭਾਗੇ ਚਾਚੇ ਦਾ ਤੁਸੀਂ ਸਮਝ ਸਕਦੇ ਹੋ ਵੀ ਇਹਨੂੰ ਕੀ ਬੱਦਲ ਦਾ।
ਬੱਦਲ ਦਾ ਕਿਆ ਹੁੰਦਾ ਹੈ? ਹਾਂ, ਨਹੀਂ ਵੈਰੀ ਓ।
ਪਰ ਮੈਨੂੰ ਐ ਦੱਸ ਵੀ ਜਦ ਤੂੰ ਪਾਣੀ ਤੇ ਯਾਰ ਬੱਦਲਾਂ ਤੇ ਕਾਹਤੇ ਇੰਨਾ ਚੱਲਦਾ ਹੈ? ਹੈਂ?
ਹਾਂ,
ਪਾਣੀ ਤੇ ਯਾਰ ਬੱਦਲਾਂ ਤੇ ਕਾਹਤੇ ਚੱਲਦਾ ਇੰਨਾ?
ਪਾਣੀ ਕੀ ਛਿੱਟੇ ਛਿੱਟੇ ਪਾਈ ਜਾਂਦਾ ਉਹ ਉੱਪਰ।
ਲੈ ਛਿੱਟੇ ਪਾਈ ਜਾਂਦਾ, ਮੇਰੇ ਪਰ ਵੀ ਤਾਂ ਪੈਨੇ ਆ।
ਇਹ ਵੀ ਪੈਣੀ ਆ।
ਜਗਤਜੀਤ ਧੋ ਕੇ ਆਪਾਂ ਨੇ ਅੰਦਰ ਖੜਾਤੀ। ਹਲੇ ਇਹਨਾਂ ਦੀਆਂ ਸ਼ਾਫਟਾਂ ਲੋਟ ਨਹੀਂ ਆ ਰਹੀਆਂ, ਸ਼ਾਫਟਾਂ ਹਲੇ ਕਰਨੀਆਂ ਅਸੀਂ ਨੇ, ਕਿਉਂਕਿ ਟਰੈਕਟਰ ਫੇਰ ਚੇਂਜ ਹੋ ਗਏ ਤੇ ਇਹਦੀ ਸ਼ਾਫਟ ਆ ਜਿਹੜੀ ਉਹ ਪਿਛਲੇ ਸਾਲ ਥੋੜੀ ਜਿਹੀ ਦਿੱਕਤ ਕਰ ਰਹੀ ਸੀ, ਤਾਂ ਕਰਕੇ ਹਲੇ ਅਸੀਂ ਪੂਰੇ ਕਲੀਅਰ ਨਹੀਂ ਹੈਗੇ ਸ਼ਾਫਟਾਂ ਦੇ ਚੱਕਰ 'ਚ, ਹੈ ਨਾ ਭਾਗਿਆ 'ਚ?
ਨਿਆਣਿਆਂ ਨੂੰ ਦਿਖਾ ਦੇ ਵਿੱਚ ਮਾੜਾ ਜਿਹਾ।
ਹਾਂ ਸੱਚ ਬਾਈ, ਇਹ ਅੱਜ ਫੈਨ ਆਏ ਵੇ ਆ ਆਪਣੇ। ਇਹ ਮੁੰਡਾ ਤਾਂ ਪਿੰਡ ਦਾ ਹੀ ਆ ਪੱਗ ਵਾਲਾ, ਤੇ ਇੱਧਰ ਇਹ ਮੁੰਡਾ ਬਾਹਰ ਤੇ ਆਇਆ। ਕਿੱਥੇ ਤੇ ਆਇਆ ਤੂੰ?
ਮਾਮੇ ਦਾ ਮੁੰਡਾ ਜੀ ਆ ਪਰਾਗਪੁਰ ਤੋਂ।
ਹੈ?
ਪਰਾਗਪੁਰ ਤੋਂ।
ਕਿਹੜਾ ਪਿੰਡ?
ਪਰਾਗਪੁਰ।
ਅੱਛਾ, ਪਰਾਗਪੁਰ। ਦੋਨੇ ਤੁਤਲਾ ਬੋਲਦੇ ਆ, ਸਮਝ ਲੱਗੀ ਨਹੀਂ ਕਿਹੜਾ ਪਿੰਡ ਕਹਿੰਦੇ। ਤੇ ਇੱਕ ਆਪਣਾ ਜੋਤ ਸਮਰਾ ਬਾਈ, ਭਾਗਿਆ ਚ ਬਾਈ ਰੋਜ਼ ਕਮੈਂਟ ਕਰਦਾ ਜੋਤ ਸਮਰਾ, ਕਹਿੰਦਾ ਵੀਰੇ ਮੇਰਾ ਨਾਂ ਲਿਓ ਵੀਡੀਓ 'ਚ ਵੀ।
ਹੂੰ
ਮੈਂ ਕਹਿੰਦਾ ਇੱਕ ਵੀ ਵੀਡੀਓ ਇਹੀ ਜਿਹੀ ਨਹੀਂ ਜਿਹੜੀ ਮੈਂ ਨਹੀਂ ਦੇਖੀ, ਤੇ ਤੁਸੀਂ ਮੈਨੂੰ ਕਹਿੰਦਾ ਜਿਹੜਾ ਮਰਜ਼ੀ ਸਵਾਲ ਪੁੱਛ ਸਕਦੇ ਆ।
ਹੂੰ।
ਫਿਰ ਦੱਸ ਕਿਵੇਂ, ਕਿਹੜਾ ਕਿਆ ਪੁੱਛਣਾ ਬਾਈ ਨੂੰ?
ਗੁਣਾ ਘਟਾਓ ਵਾਲਾ।
ਗੁਣਾ ਘਟਾਓ ਹੈ?
ਗੁਣਾ ਘਟਾਓ ਵਾਲਾ।
ਹਾਂ,
ਚੱਲ ਠੀਕ
ਮਿੱਤਰੋ, ਡਿੰਪਾ ਚਾਚਾ ਵੀ ਆ ਗਿਆ। ਜੀ ਨਹੀਂ ਲੱਗਿਆ ਤਾਂ ਸਾਡੇ ਬਿਨਾਂ, ਮੁੜਿਆ ਆਇਆ ਇਹ।
ਜੀ ਤਾਂ ਲੱਗਿਆ ਵਾ।
ਕਾਹਤੇ?
ਕੰਮ ਪੈ ਗਿਆ ਤਾ ਇੱਕ, ਮੈਂ ਤਾਂ ਆਇਆ ਤਾ।
ਕਿਆ ਕੰਮ ਪੈ ਗਿਆ ਤਾ ਭਾਗੇ ਚਾਚੇ ਨੂੰ? ਭਾਗੇ ਚਾਚੇ।
ਆਧਾਰ ਕਾਰਡ ਅਪਡੇਟ ਕਰਾਉਣਾ ਤਾ ਮੈਂ, ਉਹਦੇ ਕਾਰਨ।
ਉਹ ਤਾਂ ਦੱਸ ਕਿਆ ਕੰਮ ਪੈ ਗਿਆ ਤਾ?
ਜੱਸੀ ਗਏ ਦਾ ਹੱਥ ਹੌਲਾ ਕਰਨ ਆਇਆ।
ਅੱਜ ਬਾਈ ਚਾਚਾ ਜਾਣ ਲੱਗਿਆ ਕਹਿੰਦਾ ਤੂੰ ਵੀ ਕਰਾ ਲਾ।
ਸਾਡਾ ਜਾਣਾ ਕਰਾ ਲਾ ਤੂੰ ਵੀ।
ਭਾਗੇ ਦਾ ਤਾਂ ਕਰਦਾ।
ਰੋਟੀ ਦਾ ਕਰਨਾ ਯਾਰ, ਮੈਂ ਹੋਇਆ। ਉਹ ਕਰਦਾ।
ਹੋਰ ਫਿਰ ਕਿਹੜੇ ਏਰੀਏ ਚ ਡਿੰਪੇ ਚਾਚੇ?
ਮੈਂ ਝਾਂਸੀ ਕੋਲ ਆ ਪੁੱਤ।
ਝਾਂਸੀ ਕੋਲ। ਬੰਦਾ ਆਪਣਾ ਵੀਡੀਓ ਦੇਖਦਾ ਉਹ ਤਾਂ, ਕਿਆ ਨਾਮ ਉਹਦਾ?
ਮਨਸੂਰੀ।
ਮਨਸੂਰੀ। ਅੱਛਾ। ਭਾਗਾ ਡਿੰਪਾ ਚਾਚਾ ਕਹਿੰਦਾ ਬਾਈ ਤੁਹਾਡੀਆਂ ਵੀਡੀਓ ਦੇਖਦਾ ਕਹਿੰਦਾ ਆਪਣੀਆਂ।
ਸਾਰ ਪਛਾਣਦੇ ਆ ਸਾਨੂੰ ਉੱਥੇ।
ਅੱਛਾ।
ਜਿੱਦਣ ਮੈਂ ਗਿਆ ਉਹਦੇ ਦੂਏ ਦਿਨ ਇਹਦਾ 12 ਰੀਪਰ ਉਤਰਿਆ ਘੋੜੇ ਪਰ ਤੇ।
ਅੱਛਾ।
ਤੂੜੀ ਵਾਲੇ ਰੋਟਾਵੇਟਰ ਉੱਤੇ ਆ ਪਹੁੰਚੇ ਵੇ, ਦਸ਼ਮੇਸ਼ ਮਸ਼ੀਨਾਂ ਪਹੁੰਚ ਗਈਆਂ, ਦਸ਼ਮੇਸ਼ ਰੀਪਰ।
ਠੀਕ ਹੈ।
ਉਹ ਜਾਣ ਸਾਰ ਪਛਾਣ ਲਏ।
ਜੇ ਫੋਨ ਕਰਿਆ ਤਾਂ ਜੇ ਨਾ ਕਰਦਾ ਫਿਰ ਆ ਜਾਂਦਾ। ਹਾਂ, ਮੈਂ ਫੋਨ ਕਰਿਆ ਸੀ, ਪਹਿਲਾਂ ਚੱਕਿਆ ਨਹੀਂ ਉਹਨੇ।
ਹੋਰ ਨਵੀਂ ਤਾਜ਼ੀ?
ਬਸ ਠੀਕ ਠਾਕ।
ਮੇਰੇ ਕੋਲੇ ਆ।
ਬੰਦੇ ਮਿਲਣ ਆਉਣਗੇ ਕੋਲੇ ਵਾਲੇ ਤੁਹਾਨੂੰ ਉਰੇ।
ਕਾਹਤੇ?
ਵੀਡੀਓ ਦੇਖਦੇ ਆ ਸੀਜ਼ਨ ਤੇ ਬਾਅਦ।
ਅੱਛਾ।
ਇੱਧਰ ਪਰਿਵਾਰ ਨੂੰ ਜਾਣਦੇ ਆ ਸਾਰੇ।
ਲੈ ਲੈ।
ਹੋਰ ਕਹਿੰਦੇ
ਮੈਨੂੰ ਵੀ, ਮੈਂ ਵੀ ਕਹਿੰਦਾ ਮੈਂ ਅੱਜ ਤਾਂ ਹੀ ਨਵੇਂ ਕੱਪੜੇ ਪਾਈ ਫਿਰਦਾ।
ਨਵੇਂ ਕੱਪੜੇ ਦੀ ਗੱਲ ਨਹੀਂ, ਕਢਾਈ ਪਾਉਂਦਾ।
ਹਾਂ।
ਕਿਆ ਕੁਛ ਵੱਢਿਆ ਹੈ?
ਕੁਛ ਵੱਢਿਆ ਵੀ ਉੱਥੇ ਕਿ ਵੀ ਬਸ ਸਾਡੀ ਯਾਦ ਆ ਗਈ, ਮੁੜ ਆਇਆ ਬਸ?
ਹਫ਼ਤਾ ਤੋਂ ਤੂੰ ਲਾਇਆ ਹੈ ਉੱਥੇ।
ਹਫ਼ਤਾ ਕੁ ਹੋ ਗਿਆ।
ਹਾਂ, ਹਫ਼ਤੇ 'ਚ ਕਿਆ ਕਰਿਆ?
ਰਿਪੇਅਰ ਕਰਦੇ ਤੇ ਮਸ਼ੀਨ ਦੀ।
ਹਲੇ ਰਿਪੇਅਰ ਕਰਦੇ ਤੇ।
ਜਿਹੜੀ ਉੱਥੇ ਖੜੀ ਸੀ।
ਹਾਂ।
ਬਸ ਚੱਲ ਪੈਣਾ ਇੱਕ ਦੋ ਦਿਨ ਚ ਕੰਮ।
ਅਜੇ ਵੀ ਇੱਕ ਦੋ ਦਿਨ ਚ ਚੱਲਣਾ ਹੈ?
ਸੋਨੀ ਨੂੰ ਕਿੰਨੇ ਦਿਨ ਹੋ ਗਏ, ਕਦੇ ਛੋਲੇ ਵੱਢਦਾ, ਕਦੇ ਕੁਛ ਕਰਦਾ।
ਸੋਨੀ ਫਿਰ ਐਮਪੀ ਚ ਹੈ ਨਾ, ਮੈਂ ਫਿਰ ਝਾਂਸੀ ਕੋਲ ਆ।
ਅੱਛਾ, ਤੂੰ ਤਾਂ ਝਾਂਸੀ ਕੋਲੇ ਆ।
ਉਹਦੇ ਕਾਰਨ
ਹੁਣ 10 ਤਰੀਕ ਨੂੰ ਆਪਾਂ ਨੇ ਕੱਟ ਲਾਉਣਾ ਹੈ।
ਅੱਛਾ, ਆ ਜਾਣਾ ਮੈਂ।
10 ਤਰੀਕ ਨੂੰ ਮੁੜ ਵੀ ਆਉਂਗਾ।
ਆਹੋ।
ਆਉਣਾ ਹੀ ਪੈਣਾ 10 ਤਰੀਕ ਨੂੰ।
ਇਹ ਕਿਹਾ ਜਿਹਾ ਸੀਜ਼ਨ ਲਾ ਰਿਹਾ ਹੈ, ਸਾਨੂੰ ਵੀ ਲੈ ਜਾ ਅੱਗੇ ਅੱਗੇ।
ਮਹਾ ਇਹਨੇ ਜੱਸੀ ਸਾਰ ਦੂ ਕੰਮ। ਠੀਕ ਹੈ, ਆਪਾਂ ਨੂੰ ਕਹਿੰਦੇ ਜਾ ਜੱਸੀ ਦੀ ਵੱਢਣੀ ਆ ਆਪਾਂ ਨੇ।
ਚੱਲ ਕੋਈ ਨਾ, ਐਂ ਤਾਂ ਅਸੀਂ ਕੰਮ ਤਾਂ ਸਾਰੂਗੇ ਹੀ। ਪਰ ਐਂ ਵੀ ਹੁਣ ਜਿਹੜੇ ਪੈਸੇ ਇਹਨੂੰ ਦੇਣੇ ਆ।
ਜੱਸੀ ਕੋਲ ਅੱਧ ਕਰ
ਆਪਾਂ ਜੱਸੀ ਨੂੰ।
ਜਾਂ ਤਾਂ ਐਂ ਕਰ ਲੈ, ਜਾਂ ਤਾਂ ਫਿਰ ਐਂ ਕਰ ਲਵੇ ਇਹ।
ਹਾਂ, ਹਾਂ। ਚਲੋ।
ਨਹੀਂ, ਉੱਥੇ ਜ਼ਿਆਦਾ ਕਣਕ ਹੀ ਆ?
ਕਣਕ ਉੱਥੇ ਜ਼ਿਆਦਾ।
ਅੱਛਾ, ਹੋਰ ਜਿਵੇਂ ਦਾ ਹੁਣ ਸੋਨੀ ਦਾਲ ਸਬਜ਼ੀਆਂ ਵੱਢਦਾ ਫਿਰੀ ਜਾਂਦਾ, ਹੋਰ ਕੁਛ ਵੀ ਹੈਗਾ?
ਦਾਲਾਂ ਨਹੀਂ ਉੱਧਰ, ਤਕਰੀਬਨ ਜਿਹੜਾ ਮਟਰਾਂ ਦਾ ਕੰਮ ਹੁੰਦਾ, ਉਹ ਪਰਾਂ ਜਲੌਣ ਸਾਈਡ ਹੁੰਦਾ।
ਅੱਛਾ।
ਹਾਂ, ਇੱਧਰ ਮਟਰ ਨਹੀਂ।
ਇੱਕ ਨਜ਼ਾਰਾ ਬਈ ਚਾਚੇ ਉਹਨਾਂ ਨੂੰ, ਕੰਬਾਈਨਾਂ ਕਰਕੇ ਸਾਰਾ ਭਾਰਤ ਘੁੰਮ ਲੈਂਦੇ ਆ ਇਹ। ਆ ਦੋ ਐਮਪੀ ਯੂਪੀ ਦੇ ਤੇ ਨਾ ਇਹ ਗਲੀਆਂ ਗਲੀਆਂ ਚੱਪੇ ਚੱਪੇ ਦੇ ਆ। ਗੋਰਖਪੁਰ ਨੂੰ ਤਾਂ ਸਾਡਾ ਪਿੰਡ ਅੱਧਾ ਲੰਘ ਜਾਂਦਾ ਹੈ।
ਹਾਂ, ਚੱਲ ਪਰਸੋਂ ਬੈਠਿਆ ਤਾ ਟ੍ਰੇਨ ਸ਼ਾਮ ਨੂੰ 8:30 ਵਜੇ, ਉਰੇ 9:30 ਵਜੇ ਸਵੇਰੇ ਕੱਲ੍ਹ ਉਤਰਿਆ।
ਹਾਂ। ਹਾਂ।
ਅੱਜ ਫੇਰ 2 ਵਜੇ ਬੈਠ ਜਾਣਾ ਉੱਥੇ
ਓਏ,
ਫਿਰ ਤਾਂ ਤੂੰ ਐਤਕੀ ਜਾਣੀ ਕਿ ਟ੍ਰੇਨਾਂ ਦੀਆਂ ਝੂਟੀਆਂ ਲੈ ਰਹੇ ਹੈ।
ਸਵੇਰੇ 4-5 ਵਜੇ ਫੇਰ ਬੈਠ। ਹੋਰ ਕਿਆ।
ਬੋਲਦੇ ਨਹੀਂ। ਸੋਨੀ ਨੂੰ ਵੀ ਕਿਸੇ ਨੂੰ ਫੋਨ ਕਰਕੇ ਕਹਿ ਦੀ ਕਿ ਦਾਲਾਂ ਵੱਢ ਕੇ ਸਾਈਡ ਤੇ ਲਾ ਦੀ।
ਅੱਛਾ, ਡੋਲ ਨਾ ਦੇਈ ਕਿਤੇ। ਉਹਦਾ ਜੱਸੀ ਦੇ ਗੁਆਂਢੀ ਨੇ ਡੋਲੀਆਂ ਦੀਆਂ। ਕੁਝ ਨਹੀਂ।
ਕੁਛ ਨਹੀਂ।
ਗਾਲਾਂ ਪੈਂਦੀ ਨੇ।
ਚਲੋ
ਜੱਸੀ ਨੇ ਵੀ ਚਲਾਇਆ ਟਰੱਕ।
ਠੀਕ ਆ, ਚੰਗਾ ਫਿਰ, ਓਕੇ।
ਹਾਂ ਹਾਂ,
ਜੱਸੀ ਨੇ ਵੀ ਚਲਾਇਆ ਟਰੱਕ।
ਇਹ ਐਨ ਹੁਣ ਚੱਲ ਪਿਆ ਉੱਥੇ ਕੰਮ ਕਿ ਨਹੀਂ ਹਲੇ?
ਆ ਚੱਲ ਪਿਆ ਕੰਮ ਤਾਂ।
ਨਹੀਂ।
ਜਿਕਣਾ ਨਾ ਏਰੀਏ ਹੁੰਦੇ ਆ ਲਾਗ ਨੇੜੇ ਜੇ, ਜਿੱਦਾਂ ਹੋ ਗਿਆ ਸਰਹੰਦ ਹੋ ਗਿਆ ਹਨੀ, ਉਧਰ
ਹਾਂ। ਹਾਂ।
ਉਹ ਆ
ਥੋੜਾ ਜਿਹਾ ਅਗੇਤਾ ਹੋਵੇ, ਆਪਣਾ ਪਿਛੇਤਾ ਹੋਵੇ, ਐ ਹੁੰਦੇ ਆ ਅਲੱਗ ਅਲੱਗ ਏਰੀਏ, ਉਹ ਹਿਸਾਬ ਨਾਲ ਆ।
ਹੂੰ।
ਜਿਹੜੀ ਇੱਕ ਦੋ ਦਿਨ ਉਧਰ ਇੱਧਰ ਆ।
ਹੂੰ ਹੂੰ
ਅਜੇ
ਵੀ ਚੱਲ ਪਊਗਾ ਇੱਕ ਦਿਨ ਤੱਕ।
ਚੱਲ ਪੈਣਾ। ਹੋਰ ਠੀਕ ਠਾਕ?
ਬਸ ਠੀਕ।
ਪੁੱਛ ਪੁੱਛ ਲੈ ਫੋਨ ਕਰਕੇ, ਕਹੇ ਵੀ ਨਹੀਂ ਚੱਲਾ ਫਿਰ ਤਾਂ ਮੈਂ 2 ਦਿਨ ਹੋਰ।
ਹਾਂ, ਨਹੀਂ ਚੱਲਿਆ ਤੂੰ ਇੱਕ ਦਿਨ ਹੋਰ ਲੈ ਰਹਿ ਜਾ ਸਾਡੇ ਕੋਲ ਉਰੇ।
ਨਾ ਮੈਂ ਕਹਾਣੇ ਉਹਦੇ ਛਿੰਦੇ ਦੇ ਪੈਸੇ ਨਹੀਂ ਲੈਣੇ ਉਹਨਾਂ ਤੋਂ। ਓ
ਚੱਲ ਬਈ ਚੱਲ, ਟਾਈਮ ਨਾਲ ਚੱਲ ਸਾਜਰੇ ਉੱਤੇ
ਹਾਂ, ਚਲੋ।
ਰੋਟੀ ਫਿਰ ਚਾਚਾ ਉੱਥੇ ਕਿਵੇਂ ਹੁੰਦਾ ਰੋਟੀ
ਬਿੱਲੇ ਤੇ।
ਰੋਟੀ ਢਾਬਾ।
ਪਾਣੀ ਕਿ ਢਾਬਾ?
ਰੋਟੀ ਇਹੀ ਜਿਹੀ ਹੁੰਦੀ ਆ ਜਿਹੀ ਆਪਣੀ ਹੁੰਦੀ ਕਣਕ ਦੀ ਉਹ।
ਉਹ ਨਹੀਂ ਮੈਂ
ਹਾਂ,
ਹਾਂ ਹਾਂ, ਮੱਕੀ ਦੀ ਵੀ ਹੁੰਦੀ ਆ।
ਕਹਿੰਦਾ ਕਣਕ ਦੀ ਵੀ, ਜਿਵੇਂ ਆਪ ਜਿਵੇਂ ਨੀਂਦਰ ਆਉਣੀ ਤਾਂ ਆਪ ਪਕਾਉਂਦੇ ਹੋ, ਤੁਸੀਂ ਆਪ ਪਕਾਉਂਦੇ ਹੋ ਉੱਥੇ?
ਆਪ ਹੀ ਬਣਾ ਲਈ ਦੀ ਆ।
ਤੈਨੂੰ ਆਉਂਦੀ ਹੈ ਬਣਾਉਣੀ?
ਹੋਰ ਹੈਗੇ ਆ ਬੰਦੇ ਬਣਾਉਣੇ ਵਾਲੇ, ਉਹ ਬਣਾ ਲੈਂਦੇ ਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ,
ਤੇ ਦਾਲ ਸਬਜ਼ੀ ਬਸ ਆਪਣੀ ਨਾਲ ਲੈ ਕੇ ਜਾਂਦੇ ਹੁੰਦੇ ਆ?
ਦਾਲਾਂ ਦੂਲਾਂ ਸਾਰਾ ਉੱਥੇ ਮਿਲ ਜਾਂਦਾ, ਸਮਾਨ ਤਾਂ ਸਾਰਾ ਮਿਲਦਾ ਯਾਰ।
ਪੀਪੇ 'ਚ ਪਾ ਕੇ ਰੱਖੀ ਹੋਣੀ ਹੈ।
ਨਾ ਪੀਪੇ ਚ ਕਾਹਨੂੰ ਆ ਯਾਰ, ਬਣੇ ਬਣਾ ਦੇ ਪੱਕੇ ਟਿਕਾਣੇ।
ਨਾ ਜੇ ਉੱਥੇ ਦਾਲ ਸਬਜ਼ੀ ਇਹੀ ਜਿਹੀ ਹੁੰਦੀ ਆ ਜਿਹੀ ਜਿਹੀ ਉਰੇ ਹੁੰਦੀ ਆ।
ਉਹਦੇ ਵਾਲੀ ਗੱਲ ਕਰਤੀ, ਕਹਿੰਦਾ ਇਹੀ ਧਰਤੀ ਆ ਉੱਥੇ ਵੀ।
ਕੈਨੇਡਾ 'ਚ।
ਹਾਂ,
ਬੰਦਾ ਤਾਂ ਐ ਮਾਰਦਾ ਜਿਵੇਂ ਆਪ ਕਦੇ ਗਏ ਹੀ ਨਹੀਂ।
ਚਲੋ ਠੀਕ ਆ, ਚੰਗਾ ਓਕੇ, ਚੰਗਾ ਦੱਸੋ ਬਾਈ।
ਚੱਲ ਠੀਕ ਹੈ ਡੀਪੀ, ਅੱਜ ਲੈ ਨਜ਼ਾਰੇ, 10 ਤਰੀਕ ਤੱਕ ਮੁੜ ਕੇ ਆਊਗਾ ਬਾਈ ਇਹ, ਫੇਰ ਦੇਖਾਂਗੇ ਸ਼ਕਲ ਆਪਾਂ ਚਾਚੇ ਦੀ।
ਚੰਗਾ, ਓਕੇ, ਠੀਕ ਆ, ਚੰਗਾ ਜੀ।
ਚੰਗਾ, ਓਕੇ।
ਬੰਦਾ ਲੈ ਜਾ ਫਿਰ ਹੁਣ ਨਾਲ।
ਬੰਦੇ ਨੂੰ ਤਾਂ ਲੈ ਜਾ ਨਾਲ ਮੋਟਰਸਾਈਕਲ ਪਰ।
ਜੱਸੀ ਨੂੰ ਲੈ ਜਾ।
ਆਪਾਂ ਵੀ ਲਾ ਕੇ ਆਈਏ ਕਿਤੇ ਦੱਸੀ ਜਨ।
ਤੇ ਉਹ ਆਪਣੀ ਹੀ ਚਲਾ ਲਾ।
ਹੈ?
ਉਹ ਆਪਣੀ ਹੀ ਚਲਾ ਲਾ।
ਆਪਣੀਆਂ ਤਾਂ ਚਲਾ ਲਾ, ਦੇਖ 10 ਤਰੀਕ ਤੱਕ ਆਪਣੇ ਕਿੱਥੇ ਚੱਲ ਪਊਗਾ ਹਲੇ ਕੰਮ।
ਤੂੰ ਤੈਂ ਨਹੀਂ ਕੱਟ, ਤੇਰੇ ਤੇ ਨਹੀਂ ਕੱਟ ਹੋਣੀ।
ਤੇ।